ਕਿਹਾ ਵੀ ਮੈਂ ਹੁਣ ਕਹਿੰਦੇ ਅੰਮ੍ਰਿਤ ਵੇਲੇ ਇਸ਼ਨਾਨ ਸੋਧ ਕੇ ਆ ਜਾਈਂ, ਪੰਜਾਂ ਨੂੰ ਤਿਆਰ ਬਰ ਤਿਆਰ ਨੂੰ ਫਤਿਹ ਬੁਲਾ ਦੇਈਂ, ਫਿਰ ਮੈਂ ਤੇਰੀ ਉਹ ਜਿਹੜੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰੂੰਗਾ। ਤੈਨੂੰ ਪੰਜਾਂ ਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ ਤੇ ਗੁਰੂ ਸਾਹਿਬ ਜੀ ਦੇ ਪੰਜ ਵੀ ਨਾ ਹੋਣ। ਕੋਈ ਹੋਰ ਕਾਰਜ ਹੋਵੇ ਸ਼੍ਰੋਮਣੀ ਕਮੇਟੀ ਦਾ, ਹਮੇਸ਼ਾ ਹੀ ਵੱਡਾ ਯੋਗਦਾਨ ਪਾਉਂਦੇ ਆ। ਨਾਲ ਬਾਬਾ ਬਲਵੀਰ ਸਿੰਘ ਜੀ ਜਿਹੜੇ ਬਿਰਧ ਆਸ਼ਰਮ ਹਰਿਆਣੇ ਤੋਂ ਉਚੇਚੇ ਤੌਰ ਤੇ ਆਏ, ਉਹਨਾਂ ਦਾ ਧੰਨਵਾਦ ਕਰਦਾ। ਆ ਭੂਰੀ ਵਾਲੇ ਮਹਾਂਪੁਰਸ਼ਾਂ ਦੀ ਗੱਲ ਕਰਦੇ ਸੀ, ਉਹਨਾਂ ਵੱਲੋਂ ਵੀ ਸਾਰਿਆਂ ਦਾ ਧੰਨਵਾਦ, ਪ੍ਰੈਸ ਦਾ ਵੀ ਧੰਨਵਾਦ ਕਰਦਾ, ਕਿਉਂਕਿ ਪ੍ਰੈਸ ਦਾ ਇਸ ਕਰਕੇ ਧੰਨਵਾਦ ਆ, ਇਹ ਹਰ ਸਾਲ ਯਤਨ ਕਰਦੇ ਆ ਇਸ ਸਥਾਨ ਦੇ ਉੱਤੇ ਜਿੰਨੇ ਵੀ ਲੱਖ ਲੱਖ ਆਉਣਾ ਉਹ ਤੋੜ ਚਾਰ ਦਿਨ ਦੀ ਮੰਜ਼ਿਲ ਤੈਅ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਤੇ ਜਾ ਕੇ ਨਮਸਕਾਰ ਕਰਨੇ ਆ। ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਰਦਾਰ ਹਰਵਾਨ ਸਿੰਘ ਮਾਝਪੁਰ ਮੇਰਾ ਸਾਥੀ, ਛੋਟਾ ਵੱਡਾ ਵੀਰ, ਉਹ ਵੀ ਪਹੁੰਚੇ ਆ। ਸਾਡੇ ਸਰਕਾਰ ਤੋਂ ਜੱਟ ਮਾਨ ਦੀ ਨਜ਼ਦੀਕ ਦੇ ਸਾਰੇ ਪੱਤਰਕਾਰ ਤੇ ਸੋਸ਼ਲ ਮੀਡੀਆ ਦੇ ਸਾਰੇ ਪੱਤਰਕਾਰ ਪਹੁੰਚੇ ਆ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਫਿਰ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਜੀ ਉਹ ਹੀ ਨਾਲ ਬਾਣੀ ਆ। ਇਹ ਪਵਿੱਤਰ ਗੁਰਬਾਣੀ ਦਾ ਸੰਦੇਸ਼ ਆ ਲੋਕ ਤੇ ਪਰਲੋਕ ਦੇ ਵਿੱਚ। ਕਹਿੰਦੇ ਇੱਕ ਤਾਂ ਧਨਵੰਤਾ ਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਵਿੰਦਰ ਸਿੰਘ ਜੀ ਧਾਮੀ। ਸੋ ਹੁਣ ਇਸ ਪੈਦਲ ਸੰਘ ਦੇ ਇਸ ਨਗਰ ਦੇ ਇਤਿਹਾਸ ਦੀ ਜਿਹੜੀ ਬੁੱਕ ਹੈ, ਉਹ ਰਿਲੀਜ਼ ਕੀਤੀ ਜਾਣੀ ਹੈ। ਸਮੁੱਚੀਆਂ ਮਾਨਯੋਗ ਸ਼ਖਸੀਅਤਾਂ।
ਵੱਲੋਂ ਅੰਦਰ ਸਜਣ ਦੀ ਕਿਰਪਾਲਤਾ ਕਰੋ। ਉਪਰੰਤ ਗੁਰੂ ਘਰੋਂ ਰਚਾਏ ਹੋਏ ਕਵੀਸ਼ਰ ਰਾਗੀ ਢਾਡੀ ਜਥੇ ਜਿਹੜੇ ਨੇ, ਇਸੇ ਤਰ੍ਹਾਂ ਦੀਵਾਨ ਆਰੰਭ ਹੋਣਾ ਹੈ। ਆਪ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਪ੍ਰੇਮ ਦਾ ਸਬੂਤ ਦਿੰਦੇ ਹੋਏ ਦੀਵਾਨ ਵੱਲ ਅੰਦਰ ਸਜਣ ਵਾਸਤੇ, ਜਿਹਨਾਂ ਸੰਗਤਾਂ ਦੇ ਨਾਲ ਪੈਦਲ ਯਾਤਰਾ ਆਰੰਭ ਕਰਨੀ ਹੈ, ਡੇਰਾ ਦੇ ਨਗਰ ਵੱਲ ਜਿਹੜੀਆਂ ਹਦਾਇਤਾਂ ਉਹਨਾਂ ਵੱਲੋਂ ਕੀਤੀਆਂ ਗਈਆਂ, ਉਹਨਾਂ ਤੇ ਖਾਸ ਧਿਆਨ ਦੇਣਾ ਜੀ। ਇਹਨਾਂ ਬੇਨਤੀਆਂ ਨੂੰ ਆਪ ਜੀ ਨੇ ਪ੍ਰਵਾਨ ਕਰਨਾ। ਸਰਦਾਰ ਬਲਵੀਰ ਸਿੰਘ ਜੀ ਗੁਰਦਾਸਪੁਰੀ, ਸਿੰਘ ਦਾ ਗੁਰੂ ਜਥਾ ਸਟੇਜ ਉੱਪਰ ਸੱਜ ਚੁੱਕਾ ਹੈ ਜੀ। ਆਓ, ਉਹਨਾਂ ਪਾਸੋਂ ਗੁਰੂ ਇਤਿਹਾਸ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਸਿੱਖ ਮਤ ਅਬਗੁਣ ਕਮਾਈ ਮੰਨੋ ਜਾਵਾ ਵਰਨਾ ਜਾਣਾ ਮੇਰੇ ਸਾਹਿਬਾ ਗੁਣ ਗਾਵਾਂ ਨਿਤ ਤੇਰੇ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਚਰਨ ਛੋਹ ਹਰ ਇੱਕ ਧਰਤੀ ਦਸੇ ਪਾਤਸ਼ਾਹੀਆਂ ਦੇ ਰੂਪ ਦੇ ਵਿੱਚ ਜਿੱਥੇ ਵੀ ਚਰਨ ਮੁਬਾਰਕ ਪਏ, ਉਹ ਅਸਥਾਨ ਪੂਜਣ ਯੋਗ ਹੋ ਗਿਆ। ਔਰ ਇਹ ਖੜਿਆਲਾ ਸੈਣੀਆਂ ਵਿੱਚੋਂ ਹਰ ਸਾਲ ਦੀ ਤਰ੍ਹਾਂ ਬੜੀ ਲੰਮੀ ਪੁਰਾਤਨ ਮਰਿਆਦਾ ਆ ਕਿ ਸੰਗਤ ਰੂਪੀ ਪੈਦਲ ਚਾਰ ਦਿਨ ਦਾ ਸਫ਼ਰ ਕਰਕੇ ਇਹ ਚੋਹਲਾ ਸਾਹਿਬ ਪਹੁੰਚਦੇ ਆ, ਚੋਹਲਾ ਸਾਹਿਬ ਪਹੁੰਚਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜੋੜ ਮੇਲੇ ਦੇ ਰੂਪ ਦੇ ਵਿੱਚ ਸੰਗਤ ਰੂਪੀ ਹਮੇਸ਼ਾ ਹੀ ਇੱਥੋਂ ਚੱਲਦੇ ਆ। ਸੋ ਅੱਜ ਉਹਦਾ ਸ਼ੁਰੂਆਤ ਹੋਈ ਆ। ਇੱਥੋਂ ਅਰਦਾਸ ਬੇਨਤੀ ਕਰਕੇ ਇਹ ਸੰਗਤ ਨੇ ਚਾਲੇ ਪਾਉਣੇ ਔਰ ਚਾਰ ਦਿਨ ਦੀ ਇਹਨਾਂ ਨੇ ਸਫ਼ਰ ਤੈਅ ਕਰਕੇ ਫਿਰ ਵਾਹਿਗੁਰੂ ਸਤਿਨਾਮ ਦਾ ਜਾਪ ਕਰਦੇ ਉਸ ਚੋਹਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਜਾਣਾ। ਸੋ ਮੈਂ ਭਾਈ ਰਣਧੀਰ ਸਿੰਘ, ਜਿਨ੍ਹਾਂ ਨੂੰ ਜਥੇਦਾਰ ਥਾਪਿਆ ਗਿਆ ਅੱਜ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਲਵਪ੍ਰੀਤ ਸਿੰਘ ਸਾਡਾ ਬੱਚਾ ਜਿਹੜਾ ਇਸ ਸਥਾਨ ਦਾ ਬਤੌਰ ਮੁੱਖ ਸੇਵਾਦਾਰ ਸੇਵਾ ਕਰਦਾ, ਉਹਦਾ ਵੀ ਧੰਨਵਾਦ ਕਰਦਾ। ਸਮੁੱਚੀ ਸੰਗਤ ਤੁਸੀਂ ਦੇਖਦੇ ਠਾਠਾਂ ਮਾਰਦੇ ਅੱਜ ਸਮੁੰਦਰ ਜਿਹੜੇ ਆ ਇਸ ਜੋੜ ਮੇਲੇ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੁੰਦੇ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।
ਜੀ ਬਾਬਾ ਜੀ, ਅੱਜ ਸੰਗ ਤੋਂ ਗਿਆ ਖੜਿਆਲਾ ਸੈਣੀਆਂ।
ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਡਿਆਲਾ ਸੈਣੀਆਂ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀਮਾਨ ਜਥੇਦਾਰ ਰਣਧੀਰ ਸਿੰਘ ਜੀ, ਜੋ ਮੁੱਖ ਸੇਵਾਦਾਰ ਹਨ, ਉਹਨਾਂ ਦੀ ਅਗਵਾਈ ਵਿੱਚ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕੇ ਇਹ ਪੈਦਲ ਸੰਗਤਾਂ ਦਾ ਸੰਗ ਸੰਗਤ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚੋਹਲੇ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਚਾਲੇ ਪਾਏ ਹਨ ਅਤੇ ਸ- ਡੇਰਾ ਬਾਬਾ ਨਾਨਕ ਵਿਖੇ ਪਹੁੰਚ ਕੇ ਚੌਥੇ ਦਿਨ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨਗੀਆਂ ਸੰਗਤਾਂ। ਗੁਰੂ ਸਾਹਿਬ ਜੀ ਕਿਰਪਾ ਕਰਨਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਰਸਤੇ ਵਿੱਚ ਜਾਂਦਿਆਂ ਹੋਇਆਂ ਵਾਹਿਗੁਰੂ ਗੁਰ ਮੰਤਰ, ਮੂਲ ਮੰਤਰ ਦਾ ਜਾਪ ਕਰਨਾ, ਨਸ਼ਿਆਂ ਤੋਂ ਬਚ ਕੇ ਰਹਿਣਾ ਅਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈਣ ਵਾਸਤੇ ਆ ਹੋਰ ਗੱਲਾਂ ਛੱਡ ਕੇ ਵਾਹਿਗੁਰੂ ਗੁਰ ਮੰਤਰ ਤੇ ਮੂਲ ਮੰਤਰ ਦਾ ਜਾਪ ਕਰਦਿਆਂ ਹੋਇਆਂ ਤੇ ਫਿਰ ਗੁਰੂ ਸਾਹਿਬ ਜੀ ਦੇ ਚੋਲੇ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਲੈ ਕੇ ਆਪਣੇ ਘਰ ਨੂੰ ਆਉਣਾ। ਆਪ ਜੀ ਗੁਰੂ ਸਾਹਿਬ ਜੀ ਕਿਰਪਾ ਕਰਨ, ਤੁਹਾਡੀ ਇਹ ਯਾਤਰਾ ਸਫਲ ਹੋਵੇ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਬਣ ਕੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।